ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਬਾਈ ਜੀ। ਬੱਕਰੀਆਂ ਲੈ ਕੇ ਬਾਈ ਪਹੁੰਚਿਆ, ਜੇ ਕਿਸੇ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕਨੈਕਟ ਕਰ ਸਕਦਾ। ਆਪਣੇ ਕੋਲੇ ਪੰਦਰਾਂ ਸੋਲਾਂ ਬੱਕਰੀਆਂ ਵਿਕਾਊ ਨੇ ਬਾਈ ਜੀ। ਤਾਂ ਦੇਖ ਸਕਦੇ ਹੋ ਵੀਰੇ, ਬੱਕਰੀਆਂ ਸਾਰੀਆਂ ਨਵੀਆਂ ਹੋਣਗੀਆਂ। ਤਾਂ ਕਿਸੇ ਵੀ ਬਾਈ ਨੂੰ ਲੋੜ ਹੋਵੇ ਬੱਕਰੀਆਂ ਦੀ ਵੀਰੇ, ਰੇਟ ਬਿਲਕੁਲ ਜਾਇਜ਼ ਹੋਊਗਾ। ਇਹ ਨਹੀਂ ਹੋਊਗਾ ਬਾਈ ਜੀ ਵੀ ਬੱਕਰੀ ਸਾਡੀ ਪੰਦਰਾਂ ਹਜ਼ਾਰ ਦੀ ਆ, ਤੁਹਾਨੂੰ ਵੀਹ ਬਾਈ ਹਜ਼ਾਰ ਦੀ ਮਿਲੂਗੀ। ਜੇ ਬੱਕਰੀ ਸਾਡੀ ਪੰਦਰਾਂ ਹਜ਼ਾਰ ਦੀ ਆ ਬਾਈ ਜੀ, ਤੁਹਾਨੂੰ ਪੰਦਰਾਂ ਤੋਂ ਲੈ ਕੇ ਸੋਲਾਂ ਸਤਾਰਾਂ ਹਜ਼ਾਰ ਤੱਕ ਹੀ ਮਿਲਣੀ ਆ ਵੀਰੇ, ਇਹ ਚੱਕਰ ਨਹੀਂ ਹੋਊਗਾ। ਦੇਖ ਸਕਦੇ ਹੋ ਬਾਈ ਜੀ, ਬੱਕਰੀਆਂ ਬਹੁਤ ਵਧੀਆ ਨੇ ਵੀਰੇ, ਕੋਈ ਦਿੱਕਤ ਨਹੀਂ ਆਊ ਕਿਸੇ ਤਰ੍ਹਾਂ ਦੀ ਬਾਈ ਜੀ। ਆ ਦੇਖ ਸਕਦੇ ਹੋ, ਇਹ ਬੱਕਰੀਆਂ ਨੇ ਬਾਈ ਜੀ ਆਪਣੇ ਕੋਲੇ ਵਿਕਾਊ। ਕਿਸੇ ਵੀ ਬਾਈ ਨੂੰ ਲੋੜ ਹੋਵੇ ਤਾਂ ਸਾਡੇ ਨਾਲ ਕਨੈਕਟ ਜ਼ਰੂਰ ਕਰ ਸਕਦਾ ਆ। ਆ ਦੇਖ ਸਕਦੇ ਹੋ ਵੀਰੇ, ਬਹੁਤ ਚੰਗੀਆਂ ਬੱਕਰੀਆਂ ਨੇ ਬਾਈ ਜੀ। ਜਿਹਨੇ ਨਵਾਂ ਕੰਮ ਸਟਾਰਟ ਕਰਨਾ ਬਾਈ, ਉਹਦੇ ਵਾਸਤੇ ਬਹੁਤ ਹੀ ਵਧੀਆ ਬੱਕਰੀਆਂ ਨੇ, ਬਿਲਕੁਲ ਭਾਅ ਨੇ, ਭਾਅ ਦੇ ਵਿੱਚ ਨੇ ਬਾਈ ਜੀ। ਇਹ ਨਹੀਂ ਹੋਊਗਾ ਵੀ ਕੋਈ ਮਹਿੰਗੀ ਬੱਕਰੀ ਲਈ ਜਾਊਗੀ ਵੀਰੇ। ਆ ਦੇਖ ਸਕਦੇ ਹੋ, ਤਾਂ ਬਿਲਕੁਲ ਜਾਇਜ਼ ਰੇਟ ਤੇ ਹੀ ਹੋਊਗਾ। ਸਾਰੀਆਂ ਨਵੀਆਂ ਪੱਠਾਂ ਨੇ ਵੀਰੇ। ਆ ਦੇਖੋ ਜੀ, ਦੰਦਾਂ ਦੁੰਦਾਂ ਦੀਆਂ ਬਾਈ ਜੀ ਸਭ ਨਵੀਆਂ ਨੇ, ਕੋਈ ਬੱਕਰੀ ਵੱਡੀ ਨਹੀਂ ਹੋਊਗੀ ਬਾਈ ਉਮਰ ਦੀ, ਤਾਂ ਬੱਕਰੀਆਂ ਬਿਲਕੁਲ ਹੀ ਨਵੀਆਂ ਹੋਣਗੀਆਂ ਬਾਈ ਜੀ, ਦੇਖ ਸਕਦੇ ਹੋ। ਆ ਦੇਖੋ ਬਾਈ, ਜਿਵੇਂ ਆਹ ਬੱਕਰੀ ਹੈ ਵੀਰੇ, ਡੱਬੇ ਦੇ ਵਿੱਚ ਆ ਗਈ ਬਾਈ ਜੀ। ਇਹ ਡੱਬੀ ਬੱਕਰੀ ਆ ਵੀਰੇ, ਦੇਖ ਸਕਦੇ ਹੋ। ਤਾਂ ਰੇਟ ਵੀ ਵੀਰੇ ਇਹਨਾਂ ਦਾ ਪੰਦਰਾਂ ਤੋਂ ਲੈ ਕੇ ਸੋਲਾਂ ਜਾਂ ਸਤਾਰਾਂ ਹਜ਼ਾਰ ਤੱਕ ਆਪਾਂ ਨੇ ਦੇ ਦੇਣੀਆਂ ਨੇ ਬਾਈ ਜੀ। ਆਹ ਦੇਖੋ ਬਾਈ, ਜਿਵੇਂ ਫੰਡਰ ਪੱਠ ਆ, ਇਹ ਹਜੇ ਲਵਾਈ ਨਹੀਂ ਬਾਈ ਜੀ, ਇਹ ਦੋ ਦੰਦ ਆ। ਇਹੋ ਜਿਹੀਆਂ ਬੱਕਰੀਆਂ ਤਾਂ ਇਹੋ ਜਿਹੀਆਂ ਪੱਠਾਂ ਹੀ ਮਿਲਣਗੀਆਂ ਵੀਰੇ ਸਾਰੀਆਂ, ਜਾਂ ਪਹਿਲੇ ਜਾਂ ਦੂਜੇ ਸੂਏ ਹੋਣਗੀਆਂ ਬਾਈ ਸਾਰੀਆਂ। ਇਹ ਪੱਠ ਹਜੇ ਕ੍ਰਾਸ ਨਹੀਂ ਹੋਈ ਵੀਰੇ, ਦੇਖ ਸਕਦੇ ਹੋ। ਜਿਵੇਂ ਆਹ ਬੱਕਰੀਆਂ ਨੇ ਬਾਈ ਜੀ ਆਪਣੇ ਕੋਲੇ, ਦੇਖੋ, ਆਹ ਦੇਖ ਸਕਦੇ ਹੋ ਵੀਰੇ, ਬਿਲਕੁਲ ਨਵੀਆਂ ਪੱਠਾਂ ਨੇ ਬਾਈ। ਆਹ ਦੇਖੋ, ਚੱਕੋ ਜੀ। ਕਿਸੇ ਵੀ ਬਾਈ ਨੂੰ ਲੋੜ ਹੋਵੇ ਤਾਂ ਆਪਣਾ ਸਕਰੀਨ ਤੇ ਨੰਬਰ ਹੋਊਗਾ ਬਾਈ, ਫੋਨ ਕਰਕੇ ਪਤਾ ਜ਼ਰੂਰ ਕਰਿਓ ਬਾਈ ਜੀ। ਠੀਕ ਹੈ ਜੀ, ਆ ਦੇਖ ਸਕਦੇ ਹੋ। ਤਾਂ ਬੱਕਰੀਆਂ ਸਾਰੀਆਂ ਇਹੋ ਜਿਹੀਆਂ ਮਿਲਣਗੀਆਂ ਵੀਰੇ, ਕੋਈ ਦਿੱਕਤ ਨਹੀਂ ਆਊ ਤੁਹਾਨੂੰ। ਆਹ ਬੱਕਰੀਆਂ ਨੇ ਵੀਰੇ, ਆ ਦੇਖੋ ਜੀ, ਵਿੱਚ ਵੱਡੀਆਂ ਬੱਕਰੀਆਂ ਨੇ ਵੀਰੇ। ਆ ਦੇਖੋ ਬੱਕਰੀ ਜਿਵੇਂ ਹੁਣ ਇਹ ਵੱਡੀ ਆ ਬਾਈ ਜੀ, ਦੰਦਾਂ ਦੁੰਦਾਂ ਦੀਆਂ ਬਿਲਕੁਲ ਨਵੀਆਂ ਹੋਣਗੀਆਂ, ਕੋਈ ਦਿੱਕਤ ਨਹੀਂ ਹੋਊਗੀ ਕਿਸੇ ਵੀ ਤਰ੍ਹਾਂ ਦੀ। ਆਹ ਦੇਖੋ ਬਾਈ ਜੀ, ਸਾਰੀਆਂ ਨਵੀਆਂ ਪੱਠਾਂ ਨੇ ਵੀਰੇ। ਆ ਦੇਖੋ ਜੀ, ਇਹ ਆਪਣੇ ਕੋਲੇ ਕੱਲ੍ਹ ਹੀ ਆਈਆਂ ਨੇ ਬਾਈ ਜੀ ਬੱਕਰੀਆਂ ਦੇ। ਕਿਸੇ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕਨੈਕਟ ਜ਼ਰੂਰ ਕਰੇ ਬਾਈ ਜੀ। ਬੱਕਰੀਆਂ ਬਿਲਕੁਲ ਸਾਫ਼ ਨੇ ਵੀਰੇ, ਕੋਈ ਬੱਕਰੀ ਇਹਨਾਂ 'ਚ ਵੱਡੀ ਨਹੀਂ ਉਮਰ ਦੀ ਹੋਊਗੀ। ਪਹਿਲੇ ਜਾਂ ਦੂਜੇ ਤੋਂ ਬਸ ਤੀਜੇ ਸੂਏ ਤੱਕ ਵੀਰੇ ਹੱਦ ਆ ਗਈ। ਆ ਦੇਖੋ, ਸਾਰੀਆਂ ਬੱਕਰੀਆਂ ਦੂਜੇ ਸੂਏ ਹੀ ਨੇ ਵੀਰੇ, ਨਵੀਆਂ ਪੱਠਾਂ ਨੇ, ਬਿਲਕੁਲ ਓਕੇ, ਬਿਲਕੁਲ ਹੀ ਜਿਵੇਂ ਆਹ ਪੱਠ ਆ ਬਾਈ ਜੀ ਆਪਣੇ ਕੋਲੇ, ਦੇਖ ਸਕਦੇ ਹੋ। ਆਹ ਦੇਖੋ ਜੀ, ਇਹਦੇ ਥੱਲੇ ਸ਼ੈਲੀ ਆ, ਭਲੂਣ ਸੂਈ ਹੋਈ ਆ ਵੀਰੇ। ਆ ਮੇਮਣੀ ਵੀ ਨਾਲ ਆ ਬਾਈ ਜੀ। ਇੱਧਰ ਦੇਖੋ, ਇਹ ਸ਼ੈਲੀ ਆ ਬਾਈ ਜੀ, ਪਹਿਲੇ ਸੂਏ ਸੂਈ ਆ, ਚਾਰ ਦੰਦ ਪੱਠ ਆ ਜੀ ਹਜੇ, ਡੱਬਾ ਰੰਗ ਆ ਵੀਰੇ। ਕਿਸੇ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕਨੈਕਟ ਜ਼ਰੂਰ ਕਰੇ ਬਾਈ, ਬਿਲਕੁਲ ਜਾਇਜ਼ ਰੇਟ ਤੇ ਹੋਊਗੀ ਵੀਰੇ। ਥੱਲੇ ਪੱਠ ਵੀ ਆ ਬਾਈ ਜੀ, ਤਾਂ ਉਹੇ ਜਿਹੇ ਹਿਸਾਬ ਨਾਲ ਹੀ ਬਾਈ ਆਪਾਂ ਨੇ ਉਹ ਕਰ ਲੈਣਾ ਆ। ਬਿਲਕੁਲ ਹੀ ਵਧੀਆ ਜਾਇਜ਼ ਤਰੀਕੇ ਤੇ ਜਾਇਜ਼ ਰੇਟ ਨਾਲ ਹੋਣਗੀਆਂ ਬਾਈ ਜੀ ਇਹ। ਕੋਈ ਇਹ ਨਹੀਂ ਹੋਊਗਾ ਵੀ ਮੁੱਲ ਜ਼ਿਆਦਾ ਲੱਗੂਗਾ ਬਾਈ ਜੀ, ਜਾਇਜ਼ ਮੁੱਲ ਹੋਊਗਾ ਬਿਲਕੁਲ ਹੀ। ਇਹ ਬੱਕਰੀਆਂ ਵਿੱਚ ਨੇ ਬਾਈ, ਆ ਦੇਖ ਸਕਦੇ ਹੋ ਵੀਰੇ। ਤਾਂ ਆਹ ਪੱਠ ਹੋ ਗਈ ਵੀਰੇ, ਜਿਵੇਂ ਇਹਨੇ ਪਹਿਲੇ ਸੂਏ ਸੂਣਾ ਬਾਈ ਜੀ। ਦੇਖੋ ਬਿਲਕੁਲ ਦੋ ਦੰਦ ਆ ਬਾਈ ਜੀ ਇਹ, ਜਮਾਂ ਦੋ ਦੰਦ ਵੀਰੇ, ਦੇਖ ਸਕਦੇ ਹੋ। ਇਹਨੇ ਪਹਿਲੇ ਸੂਏ ਸੂਣਾ ਬਾਈ ਜੀ, ਦੇਖੋ ਦੋ ਦੰਦ ਹੁਣ ਲੱਗ ਰਹੀ ਆ ਵੀਰੇ ਕੱਢਣ, ਦੇਖ ਸਕਦੇ ਹੋ। ਬਿਲਕੁਲ ਜਾਇਜ਼ ਰੇਟ ਹੋਊਗਾ ਵੀਰੇ। ਇਹੋ ਜੀ ਪੱਠ ਆਪਣੇ ਕੋਲੋਂ ਸਤਾਰਾਂ ਹਜ਼ਾਰ ਦੀ ਵੀਰੇ ਮਿਲੂਗੀ, ਸੋਲਾਂ ਸਤਾਰਾਂ ਹਜ਼ਾਰ ਅਠਾਰਾਂ ਹਜ਼ਾਰ ਤੱਕ ਵੀਰੇ ਇਹੋ ਜਿਹੀਆਂ ਪੱਠਾਂ ਮਿਲਣਗੀਆਂ ਵਧੀਆ top ਦੀਆਂ, ਆ ਦੇਖ ਸਕਦੇ ਹੋ। ਠੀਕ ਹੈ ਜੀ। ਸਾਰੀਆਂ ਹੀ ਬੱਕਰੀਆਂ ਨਵੀਆਂ ਨੇ ਵੀਰੇ, ਕੋਈ ਬੱਕਰੀ ਇਹਨਾਂ 'ਚ ਵੱਡੀ ਨਹੀਂ ਹੋਊਗੀ, ਸਭ ਨਵੀਆਂ ਬੱਕਰੀਆਂ ਨੇ ਬਾਈ। ਕੈਮਰਾ ਮਾਰ ਕੇ ਆ ਦੇਖੋ ਜੀ, ਬਿਲਕੁਲ ਹੀ ਰੇਟ ਵੀ ਸਹੀ ਹੋਊਗਾ ਬਾਈ ਜੀ, ਰੇਟ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਊਗੀ। ਕਈ ਵਾਰੀ ਬਾਈ ਕਹਿੰਦੇ ਨੇ ਵੀ ਰੇਟ ਤੇਜ਼ ਹੋ ਗਿਆ ਜਾਂ ਕਿਵੇਂ ਹੋ ਗਿਆ, ਰੇਟ ਬਿਲਕੁਲ ਜਾਇਜ਼ ਹੀ ਹੋਊਗਾ ਵੀਰੇ, ਰੇਟ ਦੇ ਵਿੱਚ ਵੀ ਕੋਈ ਵੱਡੀ ਗੱਲ ਨਹੀਂ ਹੋਊਗੀ ਵੀਰੇ। ਬੱਕਰੀਆਂ ਸਾਰੀਆਂ ਹੀ ਨਵੀਆਂ ਨੇ ਬਾਈ ਜੀ, ਕੋਈ ਬੱਕਰੀ ਵੱਡੀ ਨਹੀਂ ਹੈਗੀ ਇਹਨਾਂ ਵਿੱਚੋਂ। ਕਈ ਵਾਰੀ ਐ ਹੋ ਜਾਂਦਾ ਰੇਟ ਦਾ, ਰੇਟ ਵੀ ਬਿਲਕੁਲ ਜਾਇਜ਼ ਹੋਊਗਾ ਵੀਰੇ। ਆ ਦੇਖੋ ਬਾਈ, ਆਹ ਦੇਖੋ ਬਾਈ ਜੀ, ਪੈਂਤੀ ਕੁ ਇੰਚ ਕੱਦ ਹੋਊਗਾ ਪੱਠ ਦਾ, ਪਹਿਲੇ ਸੂਏ ਆ ਵੀਰੇ ਇਹ। ਰੰਗ ਡੱਬਾ ਵੀਰੇ, ਲਾਲ ਡੱਬਾ। ਤਾਂ ਛੇ ਦੰਦ ਦੇ ਵਿੱਚ ਪੱਠ ਆ ਬਾਈ ਜੀ ਇਹ। ਇਹਦੇ ਥੱਲੇ ਛੇਲੀ ਬਹੁਤ ਤਕੜੀ ਆ ਵੀਰੇ, ਤਾਂ ਦੇਖ ਸਕਦੇ ਹੋ ਬਾਈ, ਬਿਲਕੁਲ ਨਵੀਂ ਪੱਠ ਆ ਵੀਰੇ, ਥਣਾ ਥੁਣਾ ਦੀ ਬਿਲਕੁਲ ਓਕੇ ਆ ਜੀ। ਤਾਂ ਇਹ ਵੀ ਇਹ ਬਾਈ ਆਪਣੇ ਕੋਲੇ ਪੰਦਰਾਂ ਬੱਕਰੀਆਂ ਵਿਕਾਊ ਨੇ ਬਾਈ ਜੀ। ਕਿਸੇ ਵੀ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕਨੈਕਟ ਨੰਬਰ ਜ਼ਰੂਰ ਕਰ ਸਕਦਾ ਆ, ਤਾਂ ਰੇਟ ਵੀ ਪੁੱਛ ਸਕਦਾ ਵੀਰੇ ਫੋਨ ਤੇ, ਕੋਈ ਵੱਡੀ ਗੱਲ ਨਹੀਂ ਹੈਗੀ। ਜਿਹਨੂੰ ਵੀ ਲੋੜ ਹੋਵੇ ਬਾਈ ਜੀ, ਰੇਟ ਵੀ ਦੱਸਾਂਗੇ, ਰੇਟ ਵੀ ਬਿਲਕੁਲ ਜਾਇਜ਼ ਦੱਸਾਂਗੇ ਬਾਈ ਜੀ। ਠੀਕ ਹੈ ਜੀ। ਰੇਟ ਕਨੀ ਹੋਵੇ ਬਾਈ ਜਕੇ ਨਾ ਅਗਲਾ, ਰੇਟ ਬਿਲਕੁਲ ਜਾਇਜ਼ ਹੋਊਗਾ। ਪੱਠਾਂ ਸਾਰੀਆਂ ਹੀ ਬਿਲਕੁਲ ਨਵੀਆਂ ਨੇ ਬਾਈ ਜੀ। ਠੀਕ ਹੈ ਜੀ। ਇਹਦੇ ਥੱਲੇ ਆ ਛੇਲੀ ਆ ਵੀਰੇ, ਪੱਠ ਥੱਲੇ ਦੇਖ ਸਕਦੇ ਹੋਗੇ।
ਇਹਦਾ ਮੁੱਲ ਵੀ ਕਿਸੇ ਬਾਈ ਨੇ ਪੁੱਛਣਾ ਤਾਂ ਇਹਦਾ ਲਹਿਦਾ ਪੁੱਛਿਓ ਬਾਈ। ਜਿਹੜੀਆਂ ਚੌਦਾਂ ਪੰਦਰਾਂ ਬੱਕਰੀਆਂ ਨੇ, ਉਹਨਾਂ ਦਾ ਲਹਿਦਾ ਮੁੱਲ ਹੋਊਗਾ ਵੀਰੇ, ਜਾਇਜ਼ ਰੇਟ ਹੋਊਗਾ ਬਿਲਕੁਲ। ਠੀਕ ਆ ਜੀ, ਓਕੇ ਜੀ, ਧੰਨਵਾਦ ਬਾਈ ਜੀ।